ਇੱਥੇ, ਕਿਉਂਕਿ ਦਰਿਆ ਦੇ ਵਿੱਚ ਪਾਣੀ ਇਸ ਤਰੀਕੇ ਨਾਲ ਆਇਆ ਹੋਇਆ, ਕਦੇ ਕਿਸੇ ਕਰੀਕ 'ਚ ਚਲਾ ਜਾਂਦਾ, ਕਦੇ ਕਿਸੇ ਕਰੀਕ ਚਲਾ ਜਾਂਦਾ। ਹੁਣ ਪਾਣੀ ਦਾ ਜਿਹੜਾ ਬਹਾਅ ਇਸ ਪਾਸੇ ਨੂੰ ਹੋਇਆ ਹੋਇਆ ਹੈ ਤੇ ਇੱਥੇ ਸਵੇਰ ਤੋਂ ਲੈ ਕੇ ਕਾਫੀ ਇੱਥੇ ਬਰੀਚ ਹੋ ਵੀ ਗਈ, ਸੌਰੀ, ਇਹਨੂੰ ਧਰਤੀ ਨੂੰ ਹੈ ਜਿਹੜੀ ਖੋਰਾ ਲੱਗ ਗਿਆ ਸੀ, ਕੰਢਿਆਂ ਨੂੰ ਖੋਰਾ ਲੱਗ ਗਿਆ ਸੀ। ਪਰ ਆਹ ਸਾਰੀ ਸਾਡੇ ਬਾਬਾ ਜੀ ਇਹ ਸਾਡੇ ਸਾਹਮਣੇ ਖੜੇ ਨੇ ਤੇ ਹੋਰ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਸੰਗਤ ਤੇ ਸਾਰਾ ਸਾਡਾ ਡਿਪਾਰਟਮੈਂਟ ਹੈ ਜਿਹੜਾ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਤੀਹ ਦੇ ਕਰੀਬ ਬੰਦੇ ਆ ਜਿਹੜੇ ਜਾਲ ਹੈ, ਕਿਉਂਕਿ ਟੈਕਨੀਕਲਿਟੀ ਹੈ, ਉਹ ਸਾਰੇ ਜਾਲ ਬੰਨਣ ਤੇ ਲੱਗੇ ਆ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਮੈਂ ਧੰਨਵਾਦ ਕਰਦਾ ਸੰਤ ਮਹਾਂਪੁਰਸ਼ਾਂ ਦਾ ਤੇ ਸਾਰੀ ਸੰਗਤ ਦਾ ਜਿਹੜੇ ਨਿਰਸਵਾਰਥ ਇੱਥੇ ਲੱਗੇ ਹੋਏ ਨੇ। ਤੇ ਇਹਨਾਂ ਨੇ ਸਵੇਰ ਤੋਂ ਲੈ ਕੇ ਹੀ ਬਹੁਤ ਥੋੜੇ ਸਮੇਂ ਦੇ ਵਿੱਚ ਕਾਫੀ ਜਿਹੜਾ ਵੱਡਾ ਇਹ ਹੈ ਇਹ ਬੰਨੇ ਬੰਨੇ ਇਹਨਾਂ ਨੇ ਕਾਮਯਾਬ ਹੋਏ ਨੇ। ਤੇ ਪਾਣੀ ਬੜਾ ਡੂੰਘਾ, ਇੱਥੇ ਵੀਹ ਫੁੱਟ ਦੇ ਲਵੇ ਪਾਣੀ ਆ। ਸੋ ਇਹਨਾਂ ਦਾ ਧੰਨਵਾਦ ਕਰਨਾ ਆ ਕਿ ਇਹਨਾਂ ਨੇ ਸਾਰੇ ਕਿਸਮ ਦੇ ਰਿਸਕਾਂ ਨੂੰ ਝੱਲਦੇ ਹੋਏ ਇਹ ਜਿਹੜਾ ਬੰਨ ਬੰਨਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ, ਸਾਨੂੰ ਮੰਤਰੀ ਸਾਹਿਬ ਜੀ ਲਾਲਜੀਤ ਸਿੰਘ ਭੁੱਲਰ ਜੀ ਨੇ ਇਹਨਾਂ ਦਾ ਹਲਕਾ ਦੱਸਿਆ, ਅਸੀਂ ਉਸ ਗੱਲ ਤੇ ਵਿਚਾਰ ਕਰਾਂਗੇ ਕਿ ਇਸ ਤਰ੍ਹਾਂ ਦੀ ਦਿੱਕਤ ਹੈ ਜਿਹੜੀ ਨਾ ਆਵੇ, ਇਹਦਾ ਕੋਈ ਨਾ ਕੋਈ ਸਥਾਈ ਹੱਲ ਲੱਭੀਏ। ਇਸ ਗੱਲ ਤੇ ਅਸੀਂ ਪੂਰਾ ਵਿਚਾਰ ਕਰਾਂਗੇ। ਤੇ ਬਾਕੀ ਕਈ ਸੁਝਾਅ ਜਿਹੜੇ ਇੱਥੇ ਹੀ ਲੋਕਾਂ ਨੇ ਦੱਸੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਅਸੀਂ ਉਹਨਾਂ ਦਾ ਹੱਲ ਪਹਿਲਾਂ ਹੀ ਕਰਕੇ ਰੱਖਿਆ ਕਿ ਜੇ ਜ਼ਮੀਨਾਂ ਦੇ ਵਿੱਚੋਂ ਮਿੱਟੀ ਚੱਕੀ ਜਾਵੇ, ਬਰੇਤੀ ਰੇਤਾ ਚੱਕਿਆ ਜਾਵੇ ਤਾਂ ਵੀ ਹੱਲ ਹੋ ਸਕਦਾ। ਸੋ ਅਸੀਂ ਉਹਦੇ ਲਈ ਪਹਿਲਾਂ ਹੀ ਜਿਹੜੀ ਸਾਡੀ ਮਾਈਨਿੰਗ ਪਾਲਿਸੀ ਉਹਦੇ 'ਚ ਸੁਧਾਰ ਕੀਤਾ ਹੋਇਆ। ਲੋਕਾਂ ਨੂੰ ਜਾਣਕਾਰੀ ਨਹੀਂ ਸੀ, ਆਹ ਫਲੱਡ ਸੀਜ਼ਨ ਨਿਕਲਣ ਤੋਂ ਬਾਅਦ ਇਹਨਾਂ ਨੂੰ ਪੂਰੀ ਜਾਣਕਾਰੀ ਦੇ ਕੇ ਮੈਂ ਸਮਝਦਾ ਉਹਦੇ ਨਾਲ ਹੀ ਹੱਲ ਹੋ ਜਾਏਗਾ। ਬਾਕੀ ਇਸ ਸਮੇਂ ਸਾਡਾ ਆਉਣ ਦਾ ਮਤਲਬ ਲੋਕਾਂ ਨਾਲ ਹਮਦਰਦੀ ਵੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਖੁਦ ਮੋਨੀਟਰਿੰਗ ਕਰ ਰਹੇ ਨੇ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਡਾ ਮਤਲਬ ਇਸ ਗੱਲ ਤੇ ਆਉਣ ਤੇ ਇੱਥੇ ਜੇ ਕਿਸੇ ਨੂੰ ਅਨਾਜ ਦੀ ਲੋੜ ਹੈ ਤੇ ਅਨਾਜ ਦਿੱਤਾ ਜਾ ਰਿਹਾ ਹੈ, ਜੇ ਕਿਸੇ ਨੂੰ ਬਿਜਲੀ ਦੀ ਸਪਲਾਈ ਦੀ ਲੋੜ ਹੈ, ਬਿਜਲੀ ਦੀ ਸਪਲਾਈ ਸਾਰੇ ਨਿਰਵਿਘਨ ਰਾਤ ਨੂੰ ਚੱਲ ਰਹੀ ਹੈ। ਮੈਡੀਕਲ ਏਡ ਦੀ ਲੋੜ ਹੈ, ਉਹ ਦਿੱਤੀ ਜਾ ਰਹੀ ਹੈ। ਪਸ਼ੂਆਂ ਨੂੰ ਕੋਈ ਸਹਾਇਤਾ ਦੀ ਲੋੜ ਹੈ, ਉਹ ਦਿੱਤਾ ਜਾ ਰਿਹਾ ਹੈ। ਕਿੱਥੇ ਕਿਸ਼ਤੀਆਂ ਦੀ ਲੋੜ ਹੈ, ਕਿਸ਼ਤੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਸ ਕੰਮ ਤੇ ਲੱਗਿਆ ਤੇ ਸਾਡਾ ਵਾਟਰ ਸੋਰਸਿਸ ਡਿਪਾਰਟਮੈਂਟ ਹੈ ਜਿਹੜਾ, ਉਹ ਜਿੱਥੇ ਜਿਸ ਤਰ੍ਹਾਂ ਦੀ ਲੋੜ ਹੈ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਅਫਸਰਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਤੇ ਡਿਊਟੀ ਲਾਈ ਗਈ ਹੈ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਸਾਰੇ ਅਸੀਂ ਹਰ ਜਗ੍ਹਾ ਜਾ ਰਹੇ ਹਾਂ। ਕੱਲ ਸੁਲਤਾਨਪੁਰ ਲੋਧੀ ਜਿੱਥੇ ਵੱਡੀ ਮਾਰ ਪਈ ਹੈ, ਉੱਥੇ ਬਾਉਪੁਰ ਆਈਲੈਂਡ ਹੈ, ਉੱਥੇ ਕਾਫੀ ਡਿਸਕਨੈਕਟੀਵਿਟੀ ਹੋ ਗਈ ਹੈ। ਲੋਕ ਖੇਤਾਂ ਦੇ ਵਿੱਚ ਬੈਠੇ ਨੇ, ਆਪਦੇ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਹਰ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ। ਫਿਰੋਜ਼ਪੁਰ ਜਾ ਕੇ ਦੇਖਿਆ ਤੇ ਹੁਣ ਇੱਥੇ ਆਏ ਆ। ਸੋ ਜਿੱਥੇ ਵੀ ਕਿਤੇ ਮਾਰ ਹੈ, ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ। ਬਾਕੀ ਕੁਦਰਤ ਹੈ ਜੋ, ਕੁਦਰਤ ਦੀ ਮਾਰ ਨੂੰ ਨਹੀਂ ਕੋਈ ਕਹਿ ਸਕਦਾ।
ਜੋ ਪਾਣੀ ਆ ਰਿਹਾ ਹੈ ਉਹ ਆ ਰਿਹਾ, ਉਹਨੂੰ ਰੋਕਿਆ ਨਹੀਂ ਜਾ ਸਕਦਾ, ਪਰ ਅਸੀਂ ਕੋਈ ਅੱਗੇ ਨੁਕਸਾਨ ਨਾ ਹੋਵੇ ਇਸ ਦੇ ਲਈ ਪੰਜਾਬ ਸਰਕਾਰ ਹੈ ਜਿਹੜੀ ਉਹ ਯਤਨ ਕਰ ਰਹੀ ਹੈ।
ਭੁੱਲਰ ਸਾਹਿਬ, ਤੁਸੀਂ ਵੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵਿਚਰ ਰਹੇ ਹੋ ਲੋਕਾਂ ਨਾਲ, ਤੇ ਹੁਣ ਲੋਕਾਂ ਨੂੰ ਕਿਸ ਤਰ੍ਹਾਂ ਦੀ ਵੀ ਸਰਕਾਰ ਵੱਲੋਂ ਹੈਲਪ ਕੀਤੀ ਜਾ ਰਹੀ ਹੈ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਲਗਾਤਾਰ ਸਾਰੇ ਡਿਪਟੀ ਕਮਿਸ਼ਨਰਾਂ ਨਾਲ, ਸਾਰੇ ਐਸਐਸਪੀ ਸਾਹਿਬਾਨਾਂ ਨਾਲ ਲਗਾਤਾਰ ਗੱਲਬਾਤ ਹੋ ਰਹੀ ਹੈ ਤੇ ਸਾਰੇ ਕੋਈ ਤੇ ਉਹਨਾਂ ਦੀ ਹਰ ਵੇਲੇ ਬਾਜ ਆਖਿਆ। ਸਾਰੇ ਮਿਨਿਸਟਰ ਸਾਹਿਬਾਨਾਂ ਦੀ ਡਿਊਟੀ ਲਾਈ ਗਈ ਆ, ਜਿਹੜੇ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਆ, ਸਾਰੀਆਂ ਡਿਸਟ੍ਰਿਕਾਂ ਦੇ ਵਿੱਚ ਦੋ ਦੋ ਮੰਤਰੀਆਂ ਦੀ ਡਿਊਟੀ ਲੱਗੀ ਆ ਵੀ ਕਿਸੇ ਨੂੰ ਜੇ ਕਿਸੇ ਨੂੰ ਖਾਣ ਪੀਣ ਦੀਆਂ ਵਸਤਾਂ ਦੀ ਜ਼ਰੂਰਤ ਆ ਉਹ ਪਹੁੰਚਾਈਆਂ ਜਾਣ, ਜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ, ਫੀਡ ਦੀ ਲੋੜ ਆ, ਉਹ ਪਹੁੰਚਾਈ ਜਾਵੇ। ਅੱਜ ਸਾਡੇ ਇੱਥੇ ਪੱਟੀ ਹਲਕੇ ਦੇ ਵਿੱਚ ਸਾਡੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਜੀ ਆਏ ਆ। ਉਹਨਾਂ ਨੇ ਆ ਕੇ ਕਿਸਾਨਾਂ ਦਾ ਹਾਲ ਚਾਲ ਪੁੱਛਿਆ ਤੇ ਜਿਹੜੀਆਂ ਦਿੱਕਤਾਂ ਉਹਨਾਂ ਬਾਰੇ ਜਾਣਿਆ। ਇਹਨਾਂ ਨੂੰ ਇਹ ਦੱਸਿਆ ਵੀ ਸਾਡੇ ਬੰਨ੍ਹ ਦੇ ਨਾਲ ਪਿੱਛੇ ਛੇ ਸੱਤ ਕਿਲੋਮੀਟਰ ਜਿਹੜਾ ਪੱਥਰ ਲੱਗ ਗਿਆ ਤੇ ਗਾਂਹ ਰਹਿ ਗਿਆ ਸਾਡਾ ਤੇਰਾਂ ਚੌਦਾਂ ਕਿਲੋਮੀਟਰ ਪੱਥਰ ਲੱਗਣ ਵਾਲਾ। ਇਹ ਪੱਥਰ ਲੱਗ ਜੇ ਤੇ ਸਾਡਾ ਬੰਨ੍ਹ ਸੁਰੱਖਿਅਤ ਹੋ ਜਾਊਗਾ। ਤੇ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ aam aadmi party ਦੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਬਣਾਈ ਆ ਵੀ ਜਿਹੜੀ ਅੱਗੇ ਰੇਤ ਜ਼ਮੀਨਾਂ ਦੇ ਵਿੱਚੋਂ ਇੱਕ ਬੰਦਾ ਆ ਕੇ, ਠੇਕੇਦਾਰ ਆ ਕੇ ਉਹ ਖੱਡ ਮਨਜ਼ੂਰ ਕਰਾ ਕੇ ਕਿਸਾਨਾਂ ਦੀ ਲੁੱਟ ਖੋਹ ਕਰ ਜਾਂਦਾ ਸੀ, ਉਹ ਕੰਮ ਬੰਦ ਹੋ ਗਿਆ। ਹੁਣ ਜਿਹੜਾ ਜ਼ਮੀਨ ਦਾ ਮਾਲਕ ਆ ਉਹਦੇ ਨਾਂ ਤੇ ਹੀ ਖੱਡ ਪਾਸ ਹੋਊਗੀ, ਉਹ ਕਿਸਾਨ ਆਪਦੀ ਜ਼ਮੀਨ ਦੇ ਵਿੱਚੋਂ ਰੇਤ ਪਟਾਊਗਾ, ਸਰਕਾਰ ਵੱਲੋਂ ਉਹਨੂੰ ਮਨਜ਼ੂਰੀ ਮਿਲੂਗੀ ਕਿਸਾਨ ਨੂੰ। ਦੂਜਾ ਬੰਦਾ ਇੱਥੋਂ ਰੇਤ ਨਹੀਂ ਚੁੱਕ ਸਕੂਗਾ, ਇੱਕ ਵੀ ਚਮਚਾ ਨਹੀਂ ਚੁੱਕ ਸਕੂਗਾ ਦੂਜਾ ਬੰਦਾ। ਜਿਹਦੀ ਮਾਲਕੀ ਆ, ਜਿਹਦੇ ਨਾਲ ਜਮ੍ਹਾਂਬੰਦੀ ਆ, ਜਿਹਦੇ ਨਾਲ ਗਰਦੌਰੀਆਂ ਨੇ, ਜਿਹੜਾ ਜ਼ਮੀਨ ਦਾ ਮਾਲਕੀ ਖਾਨੇ 'ਚ ਬੋਲਦਾ, ਉਸੇ ਬੰਦੇ ਦੇ ਨਾਂ ਹੀ ਖੱਡ ਪਾਸ ਹੋਊਗੀ। ਜਿਹੜੀ ਇਹ ਨੁਕਸਾਨ ਕਰਦਾ ਆ ਦਰਿਆ, ਪਾਣੀ ਜਦੋਂ ਆਉਂਦਾ ਆ ਫਸਲਾਂ ਬਰਬਾਦ ਹੋ ਜਾਂਦੀਆਂ, ਜ਼ਮੀਨਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਤੇ ਇਹਦੇ ਚੋਂ ਹੀ ਵੇਖੋ ਚਾਂਦੀ ਵਰਗੀ ਚਿੱਟੀ ਜਿਹੜੀ ਰੇਤ ਨਿਕਲਦੀ ਆ, ਇਹ ਅੱਗੇ ਠੇਕੇਦਾਰ ਲੁੱਟ ਕੇ ਲੈ ਜਾਂਦਾ ਸੀ। ਇਹ ਕਿਸਾਨਾਂ ਨੂੰ ਮਿਲ ਗਈ ਤੇ ਕਿਸਾਨਾਂ ਦੀ ਆਪੇ ਜਿਹੜੀ ਆਰਥਿਕ ਹਾਲਤ ਆ ਉਹ ਸੁਧਰ ਜਾਣੀ ਆ। ਕਿਸਾਨਾਂ ਦਾ ਜਿਹੜਾ ਸਭ ਤੋਂ ਵੱਡਾ ਮੁੱਖ ਮੁੱਦਾ ਤੇ ਮੁੱਖ ਮੰਗ ਹੀ ਇਹੋ ਹੀ ਵੀ ਜਿਹੜੀ ਸਾਡੀ ਰੇਤ ਆ ਉਹ ਕਿਸਾਨ ਆਪ ਚੁੱਕ ਸਕੇ। ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ, ਕਿਸਾਨ ਇਹੋ ਆਂਦੇ ਹੁੰਦੇ ਵੀ ਸਾਨੂੰ ਖੁੱਲ੍ਹ ਦੇ ਦਿਓ ਜੀ, ਭਾਵੇਂ ਦੋ ਮਹੀਨੇ ਖੁੱਲ੍ਹ ਦੇ ਦਿਓ, ਅਸੀਂ ਆਪਦੀਆਂ ਜ਼ਮੀਨਾਂ ਨਾਲੇ ਪੱਧਰੀਆਂ ਕਰ ਲਈਏ, ਨਾਲੇ ਅਸੀਂ ਰੇਤ ਵੇਚ ਲਈਏ। ਤੇ ਸਰਕਾਰ ਨੇ ਇਹਨਾਂ ਨੂੰ ਬਾਰਾਂ ਮਹੀਨਿਆਂ ਦੀ ਖੁੱਲ੍ਹ ਦੇਤੀ ਆ। ਜਦੋਂ ਪਾਣੀ ਲਹਿ ਗਿਆ, ਅਸੀਂ ਅਫਸਰਾਂ ਦੀ ਡਿਊਟੀ ਲਾ ਕੇ ਕਿਸਾਨਾਂ ਨੂੰ ਅਵੇਅਰ ਕਰਾਂਗੇ ਵੀ ਕਿਸੇ ਨੂੰ ਤੁਹਾਨੂੰ ਐਗਰੀਮੈਂਟ ਦੇਣ ਦੀ ਲੋੜ ਨਹੀਂ, ਕਿਸੇ ਨਾਲ ਤੁਹਾਨੂੰ ਰਲਣ ਦੀ ਲੋੜ ਨਹੀਂ, ਸਿੱਧੇ ਜਾਓ ਸਾਡੇ ਤਰਨਤਾਰਨ ਜਾ ਕੇ ਅਫਸਰਾਂ ਦੇ ਕੋਲ, ਐਕਸੀਅਨ ਸਾਹਿਬ ਕੋਲ ਜਾ ਕੇ ਤੁਸੀਂ ਪੋਰਟਲ ਦੇ ਉੱਤੇ ਅਪਲਾਈ ਕਰੋ, ਉਹ ਤੁਹਾਡੀ ਜੋ ਵੀ ਬਣਦੀ ਯੋਗ ਫੀਸ ਹੋਊਗੀ ਉਹ ਤੁਹਾਨੂੰ ਉਸ ਤਰੀਕੇ ਨਾਲ, ਜਾਇਜ਼ ਤਰੀਕੇ ਦੇ ਨਾਲ ਵੀ ਲੋਕਾਂ ਨੂੰ ਵੀ ਸਸਤੀ ਰੇਤ ਮਿਲੇ ਤੇ ਤੁਹਾਨੂੰ ਵੀ ਪੈਸੇ ਵਧੀਆ ਮਿਲ ਜਾਣ। ਤੇ ਜਦੋਂ ਵੇਖੋ ਦਰਿਆ ਆਉਂਦਾ ਆ, ਜਦੋਂ ਬਾਰਿਸ਼ ਹੁੰਦੀ ਆ, ਇਹ ਤੇ ਹਰ ਸਾਲ ਹੀ ਰੇਤ ਪਾ ਜਾਂਦਾ, ਹਰ ਸਾਲ ਉੱਚੀ ਕਰ ਜਾਂਦਾ ਜ਼ਮੀਨ। ਤੇ ਜੇ ਪੁੱਟੀ ਜਾਊ, ਜਦੋਂ ਅਗਲੇ ਸਾਲ ਫੇਰ ਬਰਸਾਤ ਹੋਈ, ਇਹ ਫੇਰ ਰੇਤ ਪੈ ਜਾਣੀ ਹੈ। ਇਹ ਕਦੀ ਇਹ ਨਹੀਂ ਹੋਇਆ ਵੀ ਜੇ ਪੁੱਟੀ ਗਈ ਜ਼ਮੀਨ ਤੇ ਸ਼ਾਇਦ ਉਹ ਨੀਵੀਂ ਹੋ ਜਾਣੀ ਹੈ। ਇਹ ਤੇ ਦਰਿਆ ਮਿੱਟੀ ਲੈ ਕੇ ਆਉਂਦਾ ਤੇ ਵਾਧੂ ਇੱਥੇ ਮਿੱਟੀ ਤੇ ਵਾਧੂ ਰੇਤ ਕਰ ਜਾਂਦਾ। ਬਾਕੀ ਕਿਸਾਨਾਂ ਦੇ ਨਾਲ ਆ, ਕਿਸਾਨ ਸਾਡੇ ਭਰਾ ਨੇ। ਅਸੀਂ ਤੇ ਚੌਵੀ ਘੰਟੇ ਰਾਤ ਦਿਨ ਇਹਨਾਂ ਦੇ ਵਿੱਚ ਰਹਿੰਦੇ ਆ। ਅੱਗੇ ਵੀ ਦੋ ਹਜ਼ਾਰ ਵੀਹ ਚ ਜਦੋਂ ਹੜ੍ਹ ਆਏ ਆ, ਉਦੋਂ ਭਾਵੇਂ ਸਾਡੀ ਸਰਕਾਰ ਨਹੀਂ ਸੀ, ਦਾਸ ਬਤੌਰ ਇਹਨਾਂ ਦਾ ਭਰਾ ਮੈਂ ਇਹਨਾਂ ਦੇ ਵਿੱਚ ਰਿਹਾ, ਜਿੰਨੀ ਕਰ ਸਕਦੇ ਹਾਂ ਮਦਦ ਇਹਨਾਂ ਭਰਾਵਾਂ ਦੀ ਉਦੋਂ ਵੀ ਕੀਤੀ। ਜਦੋਂ ਫਿਰ ਕਰੋਨਾ ਆ ਗਿਆ ਵੀਹ ਚ, ਉਦੋਂ ਕਰੋਨਾ ਵੇਲੇ ਆਮ ਪਬਲਿਕ ਜਿਹੜੇ ਗਰੀਬ ਲੋਕ ਸੀ ਉਹਨਾਂ ਦੀ ਵੀ ਮਦਦ ਕੀਤੀ। ਫਿਰ ਆ ਤੇਈ ਚ ਜਦੋਂ ਹੜ੍ਹ ਆਏ ਆ, ਫਿਰ ਵੇਖੋ ਸਾਡੀ ਜ਼ਿੰਮੇਵਾਰੀ ਆਏ, ਕੋਈ ਅਹਿਸਾਨ ਨਹੀਂ ਅਸੀਂ ਕਰਦੇ। ਫਿਰ ਤੇਈ ਚ ਵੀ ਜਿੰਨੀ ਹੋ ਸਕੀ, ਜੋ ਬਣ ਸਕਿਆ, ਆਪਾਂ ਇਹਨਾਂ ਦੀ ਆਪਦੇ ਵੱਲੋਂ ਤੇ ਸਰਕਾਰ ਵੱਲੋਂ ਵੀ ਮਦਦ ਕਰਾਈ। ਤੇ ਹੁਣ ਵੀ ਇਹ ਇਹਨਾਂ ਨਾਲ ਵਾਅਦਾ ਮੇਰਾ, ਜੋ ਇੱਕ ਇੱਕ ਰੁਪਈਆ ਉਹ ਮੁਆਵਜ਼ੇ ਦਾ ਇਹ ਕਿਸਾਨ ਵੀਰਾਂ ਦੇ ਖਾਤੇ 'ਚ ਪਊਗਾ ਤੇ ਗਾਂਹ ਜਿਹੜੀਆਂ ਖੱਡਾਂ ਵਾ ਉਹ ਜਿਨ੍ਹਾਂ ਦੀ ਮਾਲਕੀ ਹੋਊ ਕਿਸਾਨਾਂ ਦੀ, ਉਹਨਾਂ ਦੇ ਨਾਂ ਤੇ ਪਾਸ ਹੋਣਗੀਆਂ। ਇਹ ਆਪਦੀ ਰੇਤ ਆਪ ਵੇਚਣ ਦੇ ਸਮਰੱਥ ਹੋਣਗੇ। ਇਹਨਾਂ ਨੂੰ ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਇਹ ਆਪ ਆਪਦੀਆਂ ਜੇਬਾਂ 'ਚੋਂ ਪੈਸੇ ਕੱਢ ਕੇ ਲੋਕਾਂ ਨੂੰ ਦੇਣਗੇ। ਜੋ ਕਿਸਾਨ ਦੀ ਆਪਦੀ ਜ਼ਮੀਨ ਆ, ਉਹ ਆਪਦੀ ਜ਼ਮੀਨ ਤੋਂ ਆਪ ਪੈਸਾ ਵੱਟ ਕੇ ਆਪਦੇ ਘਰ ਪਰਿਵਾਰ ਨੂੰ ਚਲਾਊਗਾ, ਆਪਦੇ ਬੱਚਿਆਂ ਦਾ ਵਿਆਹ ਕਰੂਗਾ, ਆਪਦੀ ਕੋਠੀ ਪਾਊਗਾ। ਅੱਗੇ ਮੈਨੂੰ ਮੰਤਰੀ ਸਾਹਿਬ ਦੱਸਦੇ ਪਏ ਵੀ ਇਹਨਾਂ ਦੇ ਹਲਕੇ ਦੀ ਗੱਲ ਆ, ਉਹ ਕੋਈ ਬੰਦਾ ਇਹਨਾਂ ਦੀ ਆੜ੍ਹਤ ਤੇ ਆਉਂਦਾ ਸੀ ਤੇ ਛੇ ਕਿੱਲੇ ਉਹਨੇ ਝੋਨਾ ਲਾਇਆ, ਘੱਗਰ ਦਰਿਆ 'ਚ ਹੜ੍ਹ ਆ ਗਏ ਤੇ ਥੋੜੇ ਦਿਨ ਬਾਅਦ ਉਹਦੀ ਦੋ ਬੇਟੀਆਂ ਦੀ ਸ਼ਾਦੀ ਸੀ। ਦੋ ਦਿਨ ਵਿੱਚੋਂ ਵਕਬਾ ਪੈ ਗਿਆ, ਕੰਬਾਈਨ ਨਾ ਲੱਭੀ, ਘੱਗਰ ਦਰਿਆ ਆ ਗਿਆ ਤੇ ਉਹਦਾ ਸਾਰਾ ਝੋਨਾ ਤਬਾਹ ਹੋ ਗਿਆ। ਤੇ ਉਹ ਇਹ ਕਹਿੰਦੇ ਵੀ ਉਹ ਰੋਵੇ ਵੀ ਹੁਣ ਕੁੜੀਆਂ ਦੇ ਵਿਆਹ ਕਿੱਥੋਂ ਕਰਨੇ ਆ। ਵੀ ਇਹ ਤੇ ਮੈਂ ਕਹਿੰਦਾ ਵੀ ਬੜੇ ਦਲੇਰ, ਬੜੇ ਜੁਝਾਰੂ ਨੇ। ਇੰਨਾ ਇਹਨਾਂ ਦਾ ਨੁਕਸਾਨ ਹੁੰਦਾ ਫਿਰ ਵੀ ਇਹ ਪਰਵਾਹ ਨਹੀਂ ਕਰਦੇ, ਵੱਡੇ ਦਿਲ ਵਾਲੇ ਨੇ। ਇਹ ਸਰਕਾਰ ਇਹਨਾਂ ਲੋਕਾਂ ਦੀ ਸਰਕਾਰ ਹੈ ਤੇ ਇਹਨਾਂ ਲੋਕਾਂ ਵਾਸਤੇ ਇਹ ਕਾਨੂੰਨ ਬਣਾਇਆ। ਧੰਨਵਾਦ। ਪੰਜ ਮਰਲੇ ਦੇ ਦਿਓ ਇਹਨਾਂ ਨੂੰ।
ਬੰਦੇ ਉਡੀਕਣ ਦੇ ਭਾਈ ਬੜੇ ਉਹਨਾਂ ਚਿਰ ਜਾਣਾ ਟਰਾਲੇ ਵੇਲੇ ਕਰਕੇ ਉਹਨਾਂ ਮਾੜਾ ਛੇਤੀ ਮਾੜਾ।
ਬਾਅਦ ਚੱਲਦੇ ਹਾਂ। ਤੁਰਿਆ ਚੱਲ, ਤੇਰੀਆਂ ਲੱਤਾਂ ਬੜੀਆਂ ਨਿੱਕੀਆਂ।
ਮੈਂ ਤਾਂ ਤਾਈਓ ਤਾਂ ਕਹਿ ਦਿਆਂ ਤੁਰਿਆ ਚੱਲੋ।
ਤੇ ਮੰਗ ਵੀ ਤੁਹਾਡੀ ਇਹੋ ਹੁੰਦੀ ਸੀ ਜਦੋਂ ਅਸੀਂ ਆਉਂਦੇ ਹਾਂ ਨਾ ਤੁਹਾਡੇ ਕੋਲ, ਤੁਸੀਂ ਇਹੋ ਗੱਲ ਆਂਦੇ ਹੁੰਦੇ ਹੋ ਵੀ ਰੇਤ ਸਾਨੂੰ ਦੋ ਮਹੀਨੇ ਦੇ ਦਿਓ, ਸਾਨੂੰ ਵੇਚ ਲੈਣ ਦਿਓ, ਸਾਨੂੰ ਦੋ ਮਹੀਨੇ, ਅਸੀਂ ਬਾਰਾਂ ਮਹੀਨੇ ਤੁਹਾਨੂੰ ਦੇਤੇ ਜੀ।
ਆਹੋ ਆਹ ਨਹੀਂ ਠੀਕ ਆ। ਮੈਂ ਨਾ ਫਿਰ ਤੇ
ਵੇਲੋ ਭਗਵੰਤ ਮਾਨ ਨਾਲ ਦਾ ਮੁੱਖ ਮੰਤਰੀ ਨਹੀਂ ਜੇ ਲੱਭਣਾ, ਉਹਨੇ ਬਾਰਾਂ ਮਹੀਨੇ ਦੇਤੇ ਜੱਟਾਂ ਨੂੰ ਵੀ ਜੱਟੋ ਤੁਹਾਡੀ ਜੇ ਰੇਤ ਤੇ ਜਦੋਂ ਮਰਜ਼ੀ ਵੇਚ ਲਓ ਬਾਰਾਂ ਮਹੀਨੇ।
ਸਹੀ ਗੱਲ ਸਹੀ। ਮੈਂ ਮੈਂ ਨਾ ਇਹ ਕੰਮ ਕਰਦਾ ਮੰਤਰੀ ਸਾਹਿਬ ਦੇ ਚਿੱਠੇ ਤਰ ਕੇ ਫਿਰ ਤੇ ਖਰਾਬਾ ਨਾ ਮਿਲੇ ਭਾਵੇਂ ਸਾਨੂੰ।
ਹਾਂ ਬਿਲਕੁਲ, ਮੈਂ ਤੇ ਤੁਹਾਨੂੰ ਅੱਗੇ ਕਹਿੰਦੇ ਆ ਵੀ ਤੁਹਾਡੀ
ਹਾਂ
ਇਹ ਤਾਂ ਇਹ ਤਾਂ ਇਹ ਤਾਂ ਕਰਤਾ,
ਮੰਗ ਹੀ ਇਹੋ ਹੀ
ਹਾਂ
ਇਹ ਪਾਸ ਕਰਤਾ।
ਆ, ਇਹ ਕਾਨੂੰਨ ਪਾਸ ਕਰਤਾ ਆ।
ਬਸ ਬਸ
ਇਹ ਕਾਨੂੰਨ ਤਾਂ ਹੀ ਅਸੀਂ ਤੁਹਾਡੇ ਕੋਲ ਆਏ ਆ, ਤੁਹਾਨੂੰ ਪਤਾ ਲੱਗ ਜੇ ਵੀ ਚਲੋ ਪਿੱਛੇ ਜੋ ਆਪਣੇ ਨਾਲ ਕੀਤਾ ਪੁਰਾਣੀਆਂ ਸਰਕਾਰਾਂ ਨੇ, ਜੋ ਹੋਇਆ, ਜੋ ਕਾਨੂੰਨ ਉਹਨਾਂ ਬਣਾਏ, ਉਹਨਾਂ ਕਾਨੂੰਨਾਂ ਨੂੰ ਆਪਾਂ ਨਹੀਂ ਕੁਝ ਕਰ ਸਕਦੇ ਕਿਉਂਕਿ ਸਰਕਾਰਾਂ ਉਹਨਾਂ ਦੀਆਂ ਸੀ।
ਪਤਾ ਲੱਗ ਜੇ। ਹਾਂਜੀ ਹਾਂਜੀ ਸਰਕਾਰ
ਹੁਣ ਆ ਤੁਹਾਡੀ ਸਰਕਾਰ ਬਣੀ ਹੈ ਤੇ ਤੁਹਾਡੀ ਸਰਕਾਰ 'ਚ ਕਾਨੂੰਨ ਵੀ ਤੁਹਾਡੇ ਹੱਕ 'ਚ ਬਣ ਗਿਆ।
ਮੈਂ ਨਾ ਤੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੈਨੂੰ ਇਹਦੋਂ ਵੱਡਾ ਮੰਤਰੀ ਬਣਾਵੇ। ਹਾਂ ਹਾਂ, ਚੜ੍ਹਦੀ ਕਲਾ ਜੇ ਤੇ ਸਾਡੇ ਵੀ ਚਿੱਠੇ ਤਾਰ ਦੇ ਨਾਲ।
ਚਲੋ ਇੰਨਾ ਬੜਾ।
ਹਾਂ ਹਾਂ,
ਤਰ ਗਏ ਭਾਊ ਹੋਣਗੇ।
ਡਰ ਗਏ ਜਦੋਂ ਨਾ ਕੋਈ ਪੁਲਿਸ ਵਾਲੇ ਰੋਕਣਾ, ਨਾ ਕਿ ਮਾਈਨਿੰਗ ਵਾਲੇ ਨੇ ਵਿੱਚ ਮਾਰਨਾ ਤਿੰਨ ਰਾਤ।
ਕਰ ਗਿਆ ਨਾ ਸਾਡਾ ਜੋ ਵੱਡਾ ਭਰਾ ਪਾਊ ਮੰਤਰੀ ਸਾਹਿਬ ਸਾਨੂੰ ਅਸੀਂ ਤੇ।
ਉੱਤੇ ਖਲੋ ਜਾਂਦਾ ਬੈਟਰੀ ਦਾ ਉੱਤੇ ਖਲੋ ਕੇ ਡੱਕ ਲੈਂਦਾ ਤੇਰਾ।
ਹਾਂ
ਆਹੋ।
ਵੀ ਅੱਗੇ ਵੀ ਜਦੋਂ ਹੜ੍ਹ ਆਉਂਦੇ ਸੀ,
ਚਲੋ ਕੀ ਪਰਾਵਾਂ ਇੱਥੇ।
ਹਾਂਜੀ,
ਤੁਹਾਡੇ ਕੋਲ ਜੇ ਕੋਈ ਆਉਂਦਾ ਸੀ ਬੰਦਾ ਤੇ ਤੁਸੀਂ ਇਹੋ ਆਂਦੇ ਹੋ ਵੀ ਭਾਊ ਸਾਨੂੰ ਰੇਤ ਵੇਚਣ ਦੀ ਛੋਟ ਦੇ ਦਿਓ, ਸਾਨੂੰ ਰੇਤ ਵੇਚਣ ਦੀ ਛੋਟ ਦੇ ਦਿਓ।
ਰੇਤ ਵੇਚਣ ਦਿਓ।
ਸਾਰੇ ਇਲਾਕੇ ਦੀ ਮੰਤਰੀ ਸਾਹਿਬ ਇਹੋ ਮੰਗ ਸੀ।
ਤੇ ਸਾਰੇ ਇਹ ਸਾਰੇ
ਮੰਤਰੀ ਸਾਹਿਬ, ਇਹਨਾਂ ਦੇ ਕੋਲੇ ਡੇਢ ਸੌ ਕਿੱਲਾ ਜ਼ਮੀਨ ਆ ਤਿੰਨਾਂ ਘਰਾਂ ਤੋਂ, ਇਹ ਉਹਨਾਂ ਘਰਾਂ ਦੇ ਕੋਲੇ, ਇਹਨਾਂ ਦੇ ਕੋਲੇ।
ਸਾਰੇ
ਤੇ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਕੋਲ ਟਰੈਕਟਰ ਨਾ, ਜਦੋਂ ਲੋਕਾਂ ਕੋਲ ਬਲਦਾਂ ਦੇ ਜੋੜੇ ਨੇ, ਤੇ ਅੱਜ ਵਿਚਾਰਿਆਂ ਦੇ ਕੋਲੇ ਕਿੱਲਾ ਕਿੱਲਾ ਪੱਠਿਆਂ ਜੋਗੇ ਇੱਧਰ ਬਚੀ, ਸਾਰੀ ਪੈਲੀ 'ਚ ਪਾਣੀ ਵਗਣ ਡਿਆ ਵੇ, ਘਰੋਂ ਬਘਰ ਹੋਣ ਵਾਲੀ ਗੱਲ ਹੈ,
ਸਾਡੀ ਉਹ ਸਾਢੇ ਬਾਰਾਂ ਕਿੱਲੇ ਆ।
ਚਲੋ ਜਿਹੜੀ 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 ਹੁਣ ਪਾਣੀ ਵਾਲੀ ਹੈ ਨਾ,
ਪੱਲੇ ਕੁਛ ਨਹੀਂ ਰਹਿ ਗਿਆ।
ਹਾਂ ਹਾਂਜੀ ਹਾਂਜੀ, ਠੀਕ ਆ ਜੀ।
ਹੁਣ ਉਹਦੀ ਚਿੰਤਾ ਨਾ ਕਰੋ, ਇਹ ਤਾਂ ਸਿਉਣਾ ਦੇਊਗੀ ਤੁਹਾਨੂੰ।
ਮੈਂ ਨਾ ਬਹੁਤ ਮੰਤਰੀ ਸਾਹਿਬ ਕਿਰਪਾ ਜੇ ਫਿਰ
ਜਦੋਂ ਪਾਣੀ ਆ ਗਿਆ ਫਿਰ ਭਰ ਦਿਆ ਕਰੋ, ਭਰ
ਇਹ
ਤੁਹਾਡੀ ਚੜ੍ਹਦੀ ਕਲਾ ਏ।
ਦਿਆ।
ਇਹ ਜਿਵੇਂ ਕਹਿੰਦੇ ਹੁੰਦੇ ਨਾ, ਕਈ ਵਾਰ ਕੋਈ ਬੰਦਾ ਲਾਈਨ 'ਚ ਲੱਗਾ ਹੁੰਦਾ ਤੇ ਕਈ ਵਾਰ ਪਿਛਲੇ ਬੰਨੇ ਵੰਡ ਸ਼ੁਰੂ ਹੋ ਜਾਂਦੀ ਆ, ਉਹ ਪਿਛਲੇ ਬੰਨੇ ਵਾਲਾ ਅੱਗੇ ਆ ਜਾਂਦਾ।
ਹਾਂਜੀ ਹਾਂਜੀ, ਵੰਡ ਸ਼ੁਰੂ ਹੋ ਅੱਗੇ ਆ ਜਾਂਦਾ,
ਉਹ ਮਹਾਰਾਜ ਕਿਰਪਾ ਕਰੇ ਤੁਹਾਨੂੰ ਭਗਵੰਤ ਮਾਨ ਨੇ ਪਿਛਲੇ ਬੰਨੇੋਂ ਲਿਆ ਕੇ ਤੇ ਫੇਰ ਅੱਗੇ ਲੈਂਦਾ।
ਅੱਗੇ ਲੈਂਦਾ।
ਹਾਂ, ਇਹ ਆਪੇ ਜਦੋਂ ਰੇਤ ਤੁਹਾਡੀ ਵਿਕਣ ਲੱਗ ਪਈ ਤੇ ਹਰ ਸਾਲ ਦਰਿਆ ਆਉਂਦਾ, ਰੇਤ ਫੇਰ ਭਰ ਜਾਂਦਾ
ਮੈਂ ਨਾ
ਫੇਰ ਤੈਨੂੰ ਅੰਕਲ ਹੀ ਆਏ ਰੇਤ ਕੇ।
ਤੇ ਤੁਹਾਨੂੰ ਤੇ ਕਣਕ ਝੋਨਾ ਬੀਜਣ ਦੀ ਲੋੜ ਹੀ ਨਹੀਂ ਰਹਿਣੀ।
ਲੋੜ ਹੀ ਰਹਿਣੀ।
ਹਾਂਜੀ,
ਮੰਤਰੀ ਸਾਹਿਬ ਇਹ ਕੰਮ ਹੋ ਗਿਆ ਨਾ, ਅਸੀਂ ਸਾਰੀ ਜ਼ਿੰਦਗੀ ਤੇਰਾ ਗੁਣ ਨਹੀਂ ਭੁਲਾਉਂਦੇ।
ਨਹੀਂ ਨਹੀਂ, ਮਹਾਰਾਜ ਕਿਰਪਾ ਕੀਤੀ, ਇਹ ਕਾਨੂੰਨ ਹੋ ਗਿਆ ਪਾਸ।
ਇਹ ਤਾਂ ਹੋ ਗਿਆ ਕਿ ਹੋ ਗਿਆ ਵਾ।
ਕਾਨੂੰਨ ਹੋ ਗਿਆ ਤਾਂ ਫਿਰ ਚੜ੍ਹਦੀ ਕਲਾ ਹੋ ਗਈ।
ਇਹ ਭਗਵੰਤ ਮਾਨ ਨੂੰ ਦਿਓ ਸੀਸਾਂ, ਕੇਜਰੀਵਾਲ ਨੂੰ ਦਿਓ ਸੀਸਾਂ, ਜਿਨ੍ਹਾਂ ਕਾਨੂੰਨ ਪਾਸ ਕਰਾਇਆ।
ਠੀਕ ਆ ਜੀ, ਠੀਕ ਆ ਬਹੁਤ।
ਪੁਰਾਣੇ ਪੁਰਾਣਿਆਂ ਨੂੰ ਇਹ ਹੁੰਦਾ ਸੀ ਨਾ ਵੀ ਜੇ ਜੱਟਾਂ ਨੂੰ ਦੇਤੇ ਹੱਕ ਤੇ ਮੁੜ ਕੇ ਸਾਡਾ ਨਹੀਂ ਕੰਮ ਚੱਲਣਾ।
ਹਾਂਜੀ, ਸਾਡਾ ਨਹੀਂ ਚੱਲਣਾ
ਤੇ ਆਪਣੀ ਸਰਕਾਰ ਨੂੰ ਇਹ ਵੀ ਜੱਟ ਬਚਣਾ ਚਾਹੀਦਾ, ਅਸੀਂ ਤੇ ਜਦੋਂ ਕੁਝ ਵਿੱਚੋਂ ਲੈਣਾ ਨਹੀਂਗਾ ਤੇ ਜੱਟ ਤੇ ਬਚੇ।
ਜੱਟ।